ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਸਾਡੇ ਕੋਲ ਇੱਕ ਦਰਖਾਸਤ ਜਿਹੜੀ ਹੈਗੀ ਦਫ਼ਤਰ ਮਿਲੀ ਸੀਗੀ ਕੁਲਦੀਪ ਕੌਰ ਨਾਮ ਦੇ ਦਰਖਾਸਤੀ ਵੱਲੋਂ, ਜਿਹੜੀ ਕਿ ਸਦਰ ਕੋਟਕਪੂਰਾ ਦੇ ਵਿੱਚ ਠੱਠੀ ਪਾਈ ਪਿੰਡ ਦੀ ਰਹਿਣ ਵਾਲੀ ਹੈ, ਤੇ ਉਹਨੇ ਸਾਨੂੰ ਜਾਣਕਾਰੀ ਦਿੱਤੀ ਕਿ ਇੱਕ ਜਗਪਾਲ ਸਿੰਘ ਨਾਮ ਦਾ ਵਿਅਕਤੀ, ਜਿਹੜਾ ਕਿ ਪੰਜ ਗਰਾਈ ਕਲਾਂ ਦਾ ਰਹਿਣ ਵਾਲਾ ਹੈ, ਥਾਣਾ ਸਦਰ ਕੋਟਕਪੂਰੇ ਦੇ ਵਿੱਚ, ਤੇ ਉਹ ਲੋਕਾਂ ਨੂੰ ਜਾਅਲੀ ਜਿਹੜੇ ਹੈਗੇ ਭਰਤੀ ਦਸਤਾਵੇਜ਼ ਜਿਹੜੇ ਪ੍ਰੋਵਾਈਡ ਕਰਾ ਰਿਹਾ, ਉਹਨਾਂ ਤੋਂ ਪੈਸੇ ਲੈ ਰਿਹਾ ਭਰਤੀ ਕਰਵਾਉਣ ਦੇ, ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ, ਜੁਡੀਸ਼ੀਅਲ ਡਿਪਾਰਟਮੈਂਟ ਦੇ ਵਿੱਚ ਭਰਤੀ। ਤੇ ਇਸ ਵਿਅਕਤੀ ਦੀ ਜਿਹੜੀ ਦਰਖਾਸਤ ਨੂੰ ਜਦੋਂ ਪੜਤਾਲ ਕਰਨ ਉਪਰੰਤ ਸਾਡੇ ਵੱਲੋਂ ਮੁਕੱਦਮਾ ਨੰਬਰ 184 5 ਦਸੰਬਰ ਨੂੰ ਦਰਜ ਕੀਤਾ ਗਿਆ, ਤੇ ਉਸ ਮੁਕੱਦਮੇ ਦੇ ਵਿੱਚ ਜਗਪਾਲ ਸਿੰਘ ਤੇ ਉਸ ਦੀ ਪਤਨੀ ਕੁਲਵੀਰ ਕੌਰ ਏਲੀਅਸ ਮਧੂ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤੇ ਇਹਨਾਂ ਤੋਂ ਕਾਫੀ ਮਟੀਰੀਅਲ ਜਿਹੜਾ ਇਹੋ ਜਿਹਾ ਮਿਲਿਆ ਹੈ, ਜਿਹੜਾ ਕਿ ਸਾਰਾ ਇਹਨਾਂ ਨੇ ਫੋਰਜ ਜਾਂ ਨਕਲੀ ਦਸਤਾਵੇਜ਼ ਅਤੇ ਸਟੈਂਪਸ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਆਪਣੇ ਘਰੇ ਫੋਟੋਗ੍ਰਾਫਸ ਵਗੈਰਾ ਜਿਹੜੀਆਂ ਪੁਲਿਸ ਅਫਸਰਾਂ ਦੀਆਂ ਇੰਟਰਨੈਟ ਤੋਂ ਲਾਹ ਕੇ ਤੇ ਉਹ ਫਰੇਮ ਕਰਵਾ ਕੇ ਘਰ ਦੇ ਵਿੱਚ ਰੱਖੀਆਂ ਹੋਈਆਂ ਮਿਲੀਆਂ। ਇਹਨਾਂ ਸਾਰੀਆਂ ਚੀਜ਼ਾਂ ਨਾਲ ਤੇ ਦਸਤਾਵੇਜ਼ਾਂ ਨਾਲ, ਮੋਹਰਾਂ ਨਾਲ ਇਹ ਵਿਅਕਤੀ ਜਿਹੜਾ ਹੈਗਾ, ਜਿਹੜੇ ਭੋਲੇ ਭਾਲੇ ਅਨਪੜ੍ਹ ਲੋਕ ਔਰ ਗਰੀਬ ਜਨਤਾ ਹੈ, ਉਹਨਾਂ ਨੂੰ ਮੂਰਖ ਬਣਾ ਕੇ, ਬੇਵਕੂਫ ਬਣਾ ਕੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਸੀ ਕਿ ਇਹਦੀ ਪਹੁੰਚ ਜਿਹੜੀ ਹੈ ਬਹੁਤ ਵੱਡੇ ਵੱਡੇ ਅਫਸਰਾਂ ਤੱਕ ਹੈ ਤੇ ਇਹ ਕਿਸੇ ਨੂੰ ਵੀ ਜਿਹੜਾ ਹੈਗਾ ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀ ਕਰਵਾ ਸਕਦਾ ਹੈਗਾ। ਇਸ ਤੋਂ ਇਲਾਵਾ ਇਸ ਵਿਅਕਤੀ ਦੇ ਨਾਲ ਜਿਹੜੇ ਹੋਰ ਦੋ ਦੋਸ਼ੀ ਨੇ, ਅਮਿਤ ਬਾਂਸਲ ਅਤੇ ਨੱਥਾ ਟੇਲਰ, ਇਹਨਾਂ ਨੂੰ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਅਮਿਤ ਬਾਂਸਲ ਇਹਨੂੰ ਜਿਹੜੇ ਹੈਗੇ ਜਾਲੀ ਦਸਤਾਵੇਜ਼ ਤਿਆਰ ਕਰਕੇ ਦਿੰਦਾ ਸੀ, ਜਿਵੇਂ ID card ਹੋ ਗਏ, ਜਿਹੜੇ ਆਪਣੇ ਲੈਟਰ ਪੈਡਸ ਹੋ ਗਏ ਅਤੇ ਕੁਛ ਜਿਵੇਂ ਰਿਕਰੂਟਮੈਂਟ ਰਿਲੇਟਡ ਭਰਤੀ ਦੇ ਸਰਟੀਫਿਕੇਟ ਹੋ ਗਏ। ਇਹ ਸਾਰੀਆਂ ਚੀਜ਼ਾਂ ਇਹ ਕੰਪਿਊਟਰ ਰਾਹੀਂ ਅਮਿਤ ਬਾਂਸਲ ਜਿਹੜਾ ਹੈ ਉਹ ਇਹਨੂੰ ਇਸ ਵਿਅਕਤੀ ਨੂੰ ਪ੍ਰੋਵਾਈਡ ਕਰ ਰਿਹਾ ਪਿਛਲੇ ਕੁਝ ਮਹੀਨਿਆਂ ਤੋਂ। ਇਸ ਤੋਂ ਇਲਾਵਾ ਜਿਹੜਾ ਨੱਥਾ ਟੇਲਰ ਹੈ, ਇਹਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹ ਵਿਅਕਤੀ ਨੇ ਇਹਨੂੰ ਜਿਹੜੀ ਹੈਗੀ ਜਾਲੀ ਜਿਹੜੀ ਹੈਗੀ ਵਰਦੀ, ਪੁਲਿਸ ਦੀ ਵਰਦੀ ਸਿਲਵਾ ਕੇ ਇਹਨੂੰ ਪ੍ਰੋਵਾਈਡ ਕਰਾਈ, ਤਾਂ ਕਿ ਉਹ ਵਰਦੀ ਪਾ ਕੇ ਇਹ ਲੋਕਾਂ ਦੇ ਉੱਤੇ ਇਹ ਰੋਹਬ ਝਾੜਦਾ ਸੀ ਕਿ ਇਹ ਆਪ ਵੀ ਸਬ ਇੰਸਪੈਕਟਰ ਭਰਤੀ ਹੋਇਆ ਪੁਲਿਸ 'ਚ ਅਤੇ ਇਹਦੀ ਪਹੁੰਚ ਜਿਹੜੀ ਹੈ ਉੱਚੇ ਅਫਸਰਾਂ ਤੱਕ ਹੈ ਅਤੇ ਇਹ ਦੂਸਰਿਆਂ ਨੂੰ ਵੀ ਪੁਲਿਸ 'ਚ ਭਰਤੀ ਕਰਾ ਸਕਦਾ।
ਇਹ ਕਦੋਂ ਦਾ ਕੰਮ ਕਰਦਾ ਸੀ, ਕਦੋਂ ਦਾ?
ਇਹ ਜੋ ਸਾਡੇ ਧਿਆਨ 'ਚ ਆਇਆ, ਪਿਛਲੇ ਲਗਭਗ 1 ਸਾਲ ਦੇ ਕਰੀਬ ਤੋਂ ਇਹ ਕੰਮ ਕਰ ਰਿਹਾ, ਜਿਹੜੀ ਇਸ ਦਰਖਾਸਤ ਦੀ ਪੜਤਾਲ 'ਚ ਪਾਇਆ ਗਿਆ ਔਰ ਤਫਤੀਸ਼ ਦੌਰਾਨ ਪਾਇਆ ਗਿਆ ਇਸਨੇ ਜਿਹੜਾ ਹੈਗਾ ਇਹ ਸਾਰੇ ਦਸਤਾਵੇਜ਼, ਵਰਦੀ, ਸਟੈਂਪਾਂ, ਮੋਹਰਾਂ, ਇਹ ਸਾਰੀਆਂ ਪਿਛਲੇ 1 ਸਾਲ ਦੇ ਦੌਰਾਨ ਇਸ ਵਿਅਕਤੀ ਨੇ ਤਿਆਰ ਕੀਤੀਆਂ।
ਕੁਝ ਪਤਾ ਲੱਗਿਆ ਕਿੰਨੇ ਕੁ ਲੋਕ ਹੁਣ ਤੱਕ ਇਹਦੇ ਜਾਲ 'ਚ ਆ ਚੁੱਕੇ ਨੇ?
ਜੋ ਹੁਣ ਤੱਕ ਦੀ ਜਿਹੜੀ ਮੁੱਢਲੀ ਤਫਤੀਸ਼ ਹੈ, ਉਹਦੇ 'ਚ ਲਗਭਗ 10 ਦੇ ਕਰੀਬ ਵਿਅਕਤੀ ਹੈ ਜਿਨ੍ਹਾਂ ਦੇ ਅਸਲੀ ਸਰਟੀਫਿਕੇਟ ਜਿਹੜੇ ਨੇ ਉਹ ਇਸ ਵਿਅਕਤੀ ਤੋਂ ਬਰਾਮਦ ਹੋਏ ਨੇ, ਜਿਹੜੇ 10ਵੀਂ ਅਤੇ 12ਵੀਂ ਦੇ ਸਰਟੀਫਿਕੇਟ ਨੇ, ਕੁਝ ਕਾਸਟ ਸਰਟੀਫਿਕੇਟ ਬਰਾਮਦ ਹੋਏ ਨੇ ਅਸਲੀ, ਔਰ ਇਸ ਤੋਂ ਇਲਾਵਾ ਕੁਝ ਵਿਅਕਤੀਆਂ ਨੂੰ ਇਹਨੇ ਜਿਹੜਾ ਹੈਗਾ ਜਾਲੀ ਜਿਹੜਾ ਭਰਤੀ ਲੈਟਰ ਵੀ ਜਿਹੜਾ ਹੈਗਾ ਆਪਣੇ ਵੱਲੋਂ ਜਿਹੜਾ ਹੈਗਾ ਅਫਸਰਾਂ ਦੇ ਸਾਈਨ ਕਰਕੇ, ਅਫਸਰਾਂ ਦੇ ਨਾਮ 'ਤੇ ਜਾਲੀ ਲੈਟਰ ਬਣਾ ਕੇ ਅਤੇ ਉਹਨਾਂ ਦੇ ਸਾਈਨ ਕਰਕੇ ਇਸ ਵਿਅਕਤੀ ਨੇ ਪ੍ਰੋਵਾਈਡ ਕਰਾਏ।
ਸਰ, ਪਤਾ ਲੱਗਿਆ ਹੁਣ ਤੱਕ ਕੋਈ ਪੁਲਿਸ ਅਫਸਰਾਂ ਦੇ ਨਾਂ ਤੇ ਕੋਈ ਅਮਾਉਂਟ ਇਕੱਠੀ ਕਰੀ ਹੋਈ ਔਰ ਕਿੰਨੀ ਇਕੱਠੀ ਕਰੀ ਹੋਈ?
ਪੈਸਾ ਲਗਭਗ ਇਸਨੇ 10 ਤੋਂ 20 ਲੱਖ ਦੇ ਕਰੀਬ ਜੋ ਹੈਗਾ ਸਾਨੂੰ ਦਰਖਾਸਤ 'ਚ ਦੱਸਿਆ ਗਿਆ ਸੀਗਾ ਕਿ ਇਸ ਨੇ ਅਲੱਗ-ਅਲੱਗ ਵਿਅਕਤੀਆਂ ਤੋਂ 1-1 ਲੱਖ, 2-2 ਲੱਖ 50 ਹਜ਼ਾਰ ਦੇ ਕਰੀਬ ਇੱਦਾਂ ਇੱਕ ਵਿਅਕਤੀ ਤੋਂ ਲੈ ਕੇ ਅਤੇ ਇੰਨਾ ਪੈਸਾ ਇਹਨੇ ਜੋ ਸਾਨੂੰ ਦਰਖਾਸਤ 'ਚ ਦੱਸਿਆ ਸੀ, ਜਿਹੜੀ ਪੜਤਾਲ 'ਚ ਇਹ ਗੱਲ ਸਾਹਮਣੇ ਆਈ ਸੀ। ਅਤੇ ਤਫਤੀਸ਼ 'ਚ ਜਿਹੜਾ ਹੈਗਾ ਹੋਰ ਵੀ ਇਹਨੇ ਜਿਹੜੇ ਹੋਰ ਵਿਅਕਤੀਆਂ ਤੋਂ ਪੈਸੇ ਜਾਂ ਠੱਗੀ ਮਾਰੀ ਹੈ, ਉਹਦੇ ਬਾਰੇ ਵਿੱਚ ਪਤਾ ਕੀਤਾ ਜਾਏ।
ਪਹਿਲਾਂ ਵੀ ਕੋਈ ਮਾਮਲਾ ਦਰਜ?
ਸਰ, ਫਰੀਦਕੋਟ ਜ਼ਿਲ੍ਹੇ ਤੋਂ ਇਲਾਵਾ ਕੋਈ ਹੋਰ ਥਾਵਾਂ ਤੇ ਵੀ ਜਾ ਕੇ ਇਹ ਕਰਦਾ ਸੀ ਕਿ ਇਕੱਲੇ ਫਰੀਦਕੋਟ ਜ਼ਿਲ੍ਹੇ ਨਾਲ ਹੀ ਸੀਗੇ?
ਹਾਲੇ ਤੱਕ ਜਿਹੜੇ ਸਾਡੇ ਕੋਲ ਦਸਤਾਵੇਜ਼ ਮਿਲੇ ਨੇ, ਜਿਹਦੇ 'ਚ ਉਹਦੇ 'ਚ ਜਿਹੜੇ ਮਾਨਸਾ ਅਤੇ ਪਟਿਆਲਾ ਜ਼ਿਲ੍ਹੇ ਨਾਲ ਰਿਲੇਟਡ ਦਸਤਾਵੇਜ਼ ਵੀ ਮਿਲੇ ਨੇ ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੋਗਾ ਨਾਲ ਰਿਲੇਟਡ ਜੁਡੀਸ਼ੀਅਲ ਦਸਤਾਵੇਜ਼ ਮਿਲਿਆ ਹੈ। ਇਹ ਸਾਰੀਆਂ ਜਿਹੜੀਆਂ ਇਹਦਾ ਜੋ ਪਤਾ ਚੱਲਦਾ ਹੈ ਤਫਤੀਸ਼ 'ਚ ਕਿ ਇਹ ਦੂਸਰੇ ਜ਼ਿਲ੍ਹਿਆਂ ਦੇ ਲੋਕਾਂ ਨੂੰ ਵੀ ਜ਼ਰੂਰ ਜਿਹੜਾ ਹੈਗਾ ਠੱਗੀ ਮਾਰਦਾ ਹੋਏਗਾ।
ਤਾਂ ਪਹਿਲਾਂ ਵੀ ਕੋਈ ਮਾਮਲਾ?
ਇਹਦੇ 'ਤੇ ਜਿਹੜਾ ਪਹਿਲਾਂ ਤਿੰਨ FIR ਦੇ ਤੇ ਦਰਜ ਨੇ। ਪਹਿਲੇ ਵੀ ਠੱਗੀ ਦੀਆਂ ਨੇ 400।
ਦੋ ਠੱਗੀ ਦੀ ਸਰ, ਇੱਕ ਚ ਗੈਰ ਹਾਜ਼ਰ ਹੋ ਗਿਆ ਸੀ।
ਓਕੇ, ਤਾਂ ਇਹ ਇਸ ਵਿਅਕਤੀ ਨੂੰ ਪਹਿਲਾਂ ਵੀ ਜਿਹੜਾ ਹੈਗਾ ਜਿਹੜਾ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਥਾਣਾ ਸਦਰ ਕੋਟਕਪੂਰੇ ਦੇ ਵਿੱਚ ਜਿਹੜਾ ਹੈਗਾ ਪਹਿਲਾਂ ਵੀ ਇਹ ਮੁਕੱਦਮੇ ਦਰਜ ਹੋਏ ਸੀ।
ਸਰ, ਇੱਕ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਦਾ ਵੀ ਵਾਹਵਾ ਮਾਮਲਾ ਪਿਛਲੇ ਦਿਨੀ ਉਛਲਿਆ ਸੀਗਾ ਵੀ ਜਿਹਦੇ ਦੇ ਵਿੱਚ ਜਾਲੀ ਸਰਟੀਫਿਕੇਟ ਬਣਾਉਂਦਾ ਸੀ, ਉਹਦੇ ਨਾਲ ਵੀ ਕੋਈ ਸੰਬੰਧ ਹੈਗਾ ਇਹਨਾਂ ਦਾ?
ਸਰ, ਜਿਹੜੀ
ਉਹਨੇ ਵੀ ਦਰਖਾਸਤ ਦਿੱਤੀ ਹੋਈ ਸੀ।
ਇਹ ਇਸ ਵਿਅਕਤੀ ਤੋਂ ਵੀ ਜਿਹੜਾ ਹੈਗਾ ਆਨੰਦ ਕਾਰਜ ਜਾਂ ਵਿਆਹ ਕਰਨ ਨਾਲ ਰਿਲੇਟਡ ਜਿਹੜੇ ਕੁਝ ਦਸਤਾਵੇਜ਼ ਮਿਲੇ ਨੇ, ਪਰ ਹਾਲੇ ਤੱਕ ਉਸ ਮਾਮਲੇ ਨਾਲ ਰਿਲੇਟਡ ਕੋਈ ਸਾਡੇ ਕੋਲ ਪਹਿਲੂ ਸਾਹਮਣੇ ਨਹੀਂ ਆਇਆ। ਬਾਕੀ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਜਾਣਿਆ ਜਾਏਗਾ ਕਿ ਜੇਕਰ ਉਹਦੇ ਨਾਲ ਕੋਈ ਇਹਦਾ ਸੰਬੰਧ ਹੈ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ?
ਇਹ ਬੇਸਿਕਲੀ ਇਹ ਬੰਦੇ ਕੋਈ ਕੰਮ ਵਗੈਰਾ ਨਹੀਂ ਕਰਦੇ, ਜੋ ਪਿਛਲੇ ਜਿੱਦਾਂ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ ਇਹਨਾਂ 'ਤੇ FIR ਦਰਜ ਸੀ ਔਰ ਅਲੱਗ-ਅਲੱਗ ਜਗ੍ਹਾ 'ਤੇ ਘੁੰਮਣਾ, ਲੋਕਾਂ ਨਾਲ ਸੰਪਰਕ ਕਰਦੇ ਰਹਿਣਾ, ਕਿਸੇ ਪੁਲਿਸ ਅਫਸਰ ਨੂੰ ਮਿਲ ਲੈਣਾ ਜਾਂ ਕਿਸੇ ਜੁਡੀਸ਼ੀਅਲ ਜਾਂ ਸਿਵਲ ਦੇ ਅਧਿਕਾਰੀ ਨੂੰ ਮਿਲ ਲੈਣਾ, ਉਹਦੇ ਨਾਲ ਫੋਟੋ ਖਿਚਾ ਲੈਣੀ, ਇਹ ਚੀਜ਼ਾਂ ਦੇ ਬਾਰੇ 'ਚ ਸਾਨੂੰ ਦੱਸਿਆ ਗਿਆ ਸੀ। ਪਰ ਦੌਰਾਨੇ ਤਫਤੀਸ਼ ਇਹੋ ਜਿਹੀ ਕੋਈ ਇਸ ਵਿਅਕਤੀ ਦੀ ਕਿਸੇ ਵੀ ਅਫਸਰ ਦੇ ਨਾਲ ਫੋਟੋ ਜਿਹੜੀ ਹੈਗੀ ਸਾਡੇ ਕੋਲ ਸਾਹਮਣੇ ਨਹੀਂ ਆਈ।
ਸਰ, ਇੱਕ ਤੁਸੀਂ ਕੈਥ ਟੇਲਰ ਦਾ ਨਾਮ ਲਿਆ ਸੀਗਾ, ਕੈਥ ਟੇਲਰ,
ਕੈਂਥ ਟੇਲਰ ਨਹੀਂ, ਇਹ ਨੱਥਾ ਟੇਲਰ ਹੈ, ਜਿਹਦਾ ਅਸਲੀ ਨਾਂ ਜੋਗਿੰਦਰ ਸਿੰਘ ਹੈ, ਕੋਟਕਪੂਰੇ ਦਾ ਰਹਿਣ ਵਾਲਾ ਹੈ।
ਨੱਥਾ ਟੇਲਰ ਦਾ, ਉਹ ਕੋਟਕਪੂਰੇ ਦਾ ਰਹਿਣ ਵਾਲਾ।
ਹਾਂਜੀ,
ਸਰ, ਕੀ ਕੁਝ ਬਰਾਮਦਗੀ ਹੋਈ ਹੈ ਜੀ ਇਹਨਾਂ ਤੋਂ ਜਿਹੜੇ ਸਮਾਨ?
ਇਹਨਾਂ ਤੋਂ ਹਾਲੇ ਤੱਕ ਜਿੱਦਾਂ ਸਾਡੇ ਵੱਲੋਂ ਜਿਹੜੇ ਹੈਗੇ ਜਾਲੀ ਲੈਟਰ ਪੈਡ ਇਹਨਾਂ ਨੇ ਜਿਹੜਾ ਪੁਲਿਸ ਅਫਸਰਾਂ ਦੀਆਂ ਇੰਟਰਨੈਟ ਤੋਂ ਫੋਟੋਆਂ ਲਾ ਕੇ ਉਹਨਾਂ ਦੇ ਲੈਟਰ ਪੈਡ ਤਿਆਰ ਕੀਤੇ ਹੈ, ਜਿਹੜੇ ਕਿ ਲੋਕਾਂ ਨੂੰ ਇਹ ਦਿਖਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਸੀ। ਔਰ ਇਹ ਇੱਕ ਜਾਲੀ ਭਰਤੀ ਦਾ ਜਿਹੜਾ ਹੈਗਾ ਇਸ ਨੇ ਇੱਕ ਸਰਟੀਫਿਕੇਟ ਤਿਆਰ ਕਰਕੇ ਇੱਕ ਬੱਚੀ ਨੂੰ ਦਿੱਤਾ। ਇਹਨੇ ਆਪਣਾ ਇੱਕ ਵਕਾਲਤਨਾਮਾ ਤਿਆਰ ਕੀਤਾ ਹੋਇਆ ਹੈ, ਜਿਸ 'ਚ ਇਹ ਲੋਕਾਂ ਨੂੰ ਦੱਸਦਾ ਸੀ ਕਿ ਇਹ ਹਾਈ ਕੋਰਟ ਦਾ ਵਕੀਲ ਹੈ, ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ ਹੈ। ਇਹ ਇਹਦਾ ਬਾਰ ਕੌਂਸਲ ਦਾ ਇਹਨੇ ਆਪਣਾ ਇੱਕ ਸਰਟੀਫਿਕੇਟ ਇੱਕ ਬਣਾਇਆ ਹੋਇਆ। ਇੱਕ ਇਹ ਜਿਹੜਾ ਹੈਗਾ ਗੁਰਦੁਆਰੇ ਦੇ ਵਿੱਚ ਵਿਆਹ ਦਾ ਸਰਟੀਫਿਕੇਟ ਇਹ ਵਿਅਕਤੀ ਨੇ ਬਣਾਇਆ ਹੈ।
ਸਰ, ਵਰਦੀ ਵੀ?
ਇਹਦੀ ਵਰਦੀ ਵੀ ਜਿਹੜੀ ਇਹਨੇ ਜਾਲੀ ਜਿਹੜੀ ਹੈਗੀ ਸਿਲਵਾਈ ਸੀ, ਉਹ ਵੀ ਸਾਡੇ ਵੱਲੋਂ ਕਬਜ਼ੇ 'ਚ ਲਈ ਗਈ ਹੈ।
ਸਰ, ਮਧੂ ਉਰਫ ਕੁਲਵੀਰ ਕੌਰ ਦਾ ਕੀ ਰੋਲ ਸਾਹਮਣੇ ਆਇਆ?
ਇਸ ਔਰਤ ਦਾ ਦੌਰਾਨੇ ਪੜਤਾਲ ਜੋ ਸਾਨੂੰ ਪਤਾ ਚੱਲਿਆ ਕਿ ਇਹ ਇਹਦੇ ਇਸ ਕੰਮ ਦੇ ਵਿੱਚ ਇਹਦੀ ਮਦਦ ਕਰਦੀ ਹੈ। 120 ਵੀ IPC ਦੇ ਤਹਿਤ ਇਹਨੂੰ ਦੋਸ਼ੀ ਰੱਖਿਆ ਗਿਆ। ਔਰ ਦੌਰਾਨੇ ਤਫਤੀਸ਼ ਵੀ ਜਦੋਂ ਇਸ ਵਿਅਕਤੀ ਨੂੰ ਜਿਹੜਾ ਹੈਗਾ ਫੜਨ ਵਾਸਤੇ ਪੁਲਿਸ ਰੇਡ ਕਰਦੀ ਸੀ, ਤਾਂ ਮਧੂ ਜਿਹੜੀ ਸੀ ਪੁਲਿਸ ਨੂੰ ਗਲਤ ਤਰੀਕੇ ਨਾਲ ਗਾਈਡ ਕਰਕੇ, ਉਸ ਨਾਲ ਝੂਠ ਬੋਲ ਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ।
ਸਰ, ਇੱਕ ਲਗਾਤਾਰ ਹੀ ਪੰਜਾਬ ਦੇ ਅੰਦਰ, ਫਰੀਦਕੋਟ ਦੇ ਅੰਦਰ ਠੱਗੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਜੇਕਰ ਉਹਨਾਂ ਨੂੰ ਕੋਈ ਵੀ ਵਿਅਕਤੀ ਇਹ ਲਾਰਾ ਲਗਾਉਂਦਾ ਹੈ ਜਾਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਪੈਸੇ ਦੇ ਕੇ ਉਹ ਭਰਤੀ ਕਰਾ ਸਕਦਾ ਹੈ ਜਾਂ ਜਾਣ ਪਛਾਣ ਰਾਹੀਂ, ਅਫਸਰਾਂ ਦੇ ਨਾਲ ਜਾਣ ਪਛਾਣ ਰਾਹੀਂ ਉਹ ਕਿਸੇ ਨੂੰ ਭਰਤੀ ਕਰਾ ਸਕਦਾ, ਤਾਂ ਇਹ ਬਿਲਕੁਲ ਝੂਠ ਗੱਲ ਹੈ। ਜਿਹੜੀ ਭਰਤੀ ਹੈ, ਪਿਛਲੇ ਕਈ ਸਾਲਾਂ ਤੋਂ ਆਪਾਂ ਵੀ ਦੇਖ ਰਹੇ ਹਾਂ, ਬੜੀ ਹੀ ਟਰਾਂਸਪੇਰੈਂਟ ਅਤੇ ਬੜੀ ਹੀ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਦੇ ਤਹਿਤ, ਜਿਹੜੀਆਂ CCTV ਦੇ ਤਹਿਤ ਜਿਹੜਾ ਹੈਗਾ ਐਗਜ਼ਾਮ ਜਾਂ ਪੇਪਰ ਜਿਹੜੇ ਹੈਗੇ ਅੱਜ ਕੱਲ੍ਹ ਹਰ ਇੱਕ ਇੰਸਟੀਚਿਊਟ ਦੇ ਵਿੱਚ ਕੰਡਕਟ ਕਰਾਏ ਜਾ ਰਹੇ ਹੈ। ਪੂਰੀ ਨਿਗਰਾਨੀ ਹੇਠ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਚੀਟਿੰਗ ਜਿਹੜੀ ਹੈਗੀ ਕਰਨੀ ਬਹੁਤ ਮੁਸ਼ਕਲ ਹੈ। ਸਾਰੀ ਭਰਤੀ ਪ੍ਰਕਿਰਿਆ, ਕਿਸੇ ਵੀ ਵਿਭਾਗ ਦੀ ਭਰਤੀ ਪ੍ਰਕਿਰਿਆ ਬਿਲਕੁਲ ਹੀ ਜੈਨੂਇਨ ਅਤੇ ਸਹੀ ਤਰੀਕੇ ਨਾਲ ਕੀਤੀ ਜਾ ਰਹੀ ਹੈ ਔਰ ਕਿਤੇ ਵੀ ਕੋਈ ਇਹੋ ਜਿਹਾ ਸਕੋਪ ਨਹੀਂ ਹੈ ਜਿਹਦੇ 'ਚ ਕਿ ਆਪਾਂ ਕੋਈ ਹੇਰ ਫੇਰ ਕਰ ਸਕੀਏ।